ਕਰਾਉਣ ਵਾਸਤੇ, ਜੋ ਕਿ ਸਾਡੀਆਂ ਹੱਕੀ ਤੇ ਵਾਜਬ ਮੰਗਾਂ ਨੇ, ਉਹਨਾਂ ਨੂੰ ਮਨਾਉਣ ਵਾਸਤੇ, ਭਾਵੇਂ ਮਨਰੇਗਾ ਦਾ 200 ਦਿਨ ਦੀ ਗੱਲ ਕਰਾਉਣ ਦੀ ਵਾਸਤੇ, ਜੋ ਕਿ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰ ਤੇ ਤਿੰਨ ਜਗ੍ਹਾ ਤੇ ਮੋਰਚੇ ਚੱਲ ਰਹੇ ਨੇ, ਉਹ ਮੋਰਚਾ ਬਣਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਅੱਜ 34ਵੇਂ ਦਿਨ ਮਰਨ ਵਰਤ ਤੇ ਪਹੁੰਚ ਚੁੱਕੇ ਨੇਗੇ, ਉਹਨਾਂ ਦੀ ਜਿਹੜੀ ਹਾਲਤ ਹੈ ਬਹੁਤ ਨਾਜ਼ੁਕ ਚੱਲ ਰਹੀ ਹੈ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਵੱਧ ਤੋਂ ਵੱਧ ਕੱਲ੍ਹ ਨੂੰ ਜੋ ਕਿ ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਪਹੁੰਚੋ, ਜੋ ਕਿ ਨੈਸ਼ਨਲ ਹਾਈਵੇ ਜਿਹੜਾ ਰੋਡ ਹੈ, ਆਪਾਂ ਉਹ ਬੰਦ ਕਰਨਾ ਹੈਗਾ। ਸਾਰੇ ਕਿਸਾਨਾਂ, ਮਜ਼ਦੂਰਾਂ, ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਰੱਦ ਕਰਾਉਣ ਵਾਸਤੇ, ਜੋ ਕਿ ਮਨਰੇਗਾ ਦੀ ਦਿਹਾੜੀ 200 ਦਿਨ ਕਰਾਉਣ ਵਾਸਤੇ ਇਹਨਾਂ ਮੋਰਚਿਆਂ ਦੇ ਵਿੱਚ ਇਸ ਇੱਧਰ ਮੁੰਡੇ ਸੱਜੀ, ਜੋ ਕਿ ਆਪਾਂ ਜਿਹੜਾ ਆਪਣਾ ਜਿਹੜਾ ਬੰਦ ਹੈ ਉਹਨੂੰ ਆਪਾਂ ਸਫਲ ਬਣਾ ਸਕੀਏ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਤੁਹਾਡੇ ਨਗਰ ਦੇ ਵਿੱਚ ਬੇਨਤੀ ਕਰਨ ਆਏ ਆ, ਐਮਐਸਪੀ ਗਰੰਟੀ ਦਾ ਵਾਸਤੇ, ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਵਾਸਤੇ, ਉਹਦੇ ਨਾਲ ਨਾਲ ਮਨਰੇਗਾ ਦਾ ਜਿਹੜਾ 200 ਦਿਨ ਕਰਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਉਹ ਵਾਸਤੇ, ਜੋ ਕਿ ਪਰਾਲੀ ਦੇ ਵਿੱਚੋਂ, ਪਰਾਲੀ ਨੂੰ ਪੋਲਿਊਸ਼ਨ ਦੇ ਵਿੱਚੋਂ ਬਾਹਰ ਕਰਾਉਣ ਵਾਸਤੇ। ਇਸ ਕਰਕੇ ਸਾਰੇ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਤਰੀਕ ਨੂੰ ਜੋ ਪੰਜਾਬ ਬੰਦ ਦਾ ਸੱਦਾ ਹੈ, ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਾਂ ਜੋ ਕਿ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਵਾਸਤੇ, ਫਸਲਾਂ ਦੇ ਭਾਅ ਲੈਣ ਵਾਸਤੇ, ਨਸਲਾਂ ਨੂੰ ਬਚਾਉਣ ਵਾਸਤੇ, ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ, ਜੋ ਕਿ ਕਾਰਪੋਰੇਟ ਸੈਕਟਰ ਦਾ ਵੱਡਾ ਜਿਹੜਾ ਹਮਲਾ ਚੱਲ ਰਿਹਾ ਹੈ, ਉਸ ਤੋਂ ਬਾਹਰ ਕਰਾਉਣ ਵਾਸਤੇ ਸਾਰੇ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਸੀਂ ਮਹਿਮਦਪੁਰ ਦੀ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੱਲ੍ਹ ਨੂੰ ਵੱਧ ਤੋਂ ਵੱਧ ਆਪਣਾ ਜਿਹੜਾ ਯੋਗਦਾਨ ਹੈ ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਪਹੁੰਚ ਕੇ, ਜੋ ਕਿ ਬੰਦ ਹੈ, ਉਹਦਾ ਸਮਰਥਨ ਕਰਿਓ। ਇਸ ਕਰਕੇ ਸਾਰੇ ਜੋ ਕਿ ਕੱਲ੍ਹ ਨੂੰ 30 ਤਰੀਕ ਨੂੰ ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਬੰਦ ਦਾ ਸੱਦਾ ਤੁਹਾਨੂੰ ਲੈ ਕੇ ਆਏ ਆ, ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਵਾਸਤੇ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਰੱਦ ਕਰਾਉਣ ਵਾਸਤੇ, ਮਨਰੇਗਾ ਦੀ 200 ਦਿਨ ਦੀ ਦਿਹਾੜੀ ਕਰਾਉਣ ਵਾਸਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਦਾਣਾ ਦੀ ਕਿਰਪਾਲਤਾ ਕਰੋ, ਜੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ 34ਵੇਂ ਦਿਨ ਮਰਨ ਵਰਤ ਤੇ ਪਹੁੰਚ, ਜੋ ਕਿ ਸਾਡੀ ਕੇਂਦਰ ਦੀ ਸਰਕਾਰ ਗੂੰਗੀ ਬੋਲੀ ਕੋਈ ਗੱਲ ਨਹੀਂ ਸੁਣ ਰਹੀ। ਇਹ ਗੱਲਾਂ ਸੁਣਾਉਣ ਵਾਸਤੇ ਕੱਲ੍ਹ ਨੂੰ ਜੋ ਕਿ ਪੂਰਨ ਤੌਰ ਤੇ ਕੱਲ੍ਹ ਨੂੰ ਪੰਜਾਬ ਬੰਦ ਦਾ ਜਿਹੜਾ ਸੱਦਾ ਹੈਗਾ, ਇਹਨੂੰ ਸਫਲ ਬਣਾਉਣ ਵਾਸਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਵੱਧ ਤੋਂ ਵੱਧ ਜੋ ਕਿ ਮਹਿਮਦਪੁਰ ਦੀ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕੱਲ੍ਹ ਨੂੰ ਦਾਣਾ ਮੰਡੀ ਦੇ ਵਿੱਚ ਮਹਿਮਦਪੁਰ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ, ਕਿਉਂਕਿ ਆਪਾਂ ਜਿਹੜਾ ਰੋਡ ਬੰਦ ਕਰਨਾ ਹੈਗਾ, ਪੰਜਾਬ ਬੰਦ ਹੈ ਜਿਹੜਾ, ਉਹਨੂੰ ਸਫਲ ਬਣਾਉਣਾ ਹੈਗਾ। ਇਸ ਕਰਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਕੱਲ੍ਹ ਨੂੰ ਵੱਧ ਤੋਂ ਵੱਧ ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਾਂ ਜਿਹੜਾ ਬੰਦ ਹੈ ਉਹਨੂੰ ਪੂਰਾ ਸਫਲ ਬਣਾਉਣਾ ਹੈਗਾ। ਇਸ ਕਰਕੇ ਸਾਰੇ ਨਗਰ ਨਿਵਾਸੀ ਇਸ ਬੇਨਤੀ ਨੂੰ ਕਬੂਲ ਕਰਨ, ਕਿਉਂਕਿ ਵੱਧ ਤੋਂ ਵੱਧ ਜਿਹੜਾ ਮਹਿਮਦਪੁਰ ਦਾਣਾ ਮੰਡੀ ਦੇ ਵਿੱਚ ਪਹੁੰਚਣ, ਜੋ ਕਿ ਸਾਡੀਆਂ ਹੱਕੀ ਤੇ ਵਾਜਬ ਮੰਗਾਂ ਨੇ, ਉਹਨਾਂ ਨੂੰ ਅਸੀਂ ਮਨਾ ਸਕੀਏ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜੋ ਕਿ ਸ਼ੰਭੂ ਰਤਨਪੁਰਾ ਬਾਰਡਰ ਤੇ ਮੋਰਚਾ ਚੱਲ ਰਿਹਾ, ਉਹ ਮੋਰਚਿਆਂ ਨੂੰ ਸਫਲ ਬਣਾਉਣ ਵਾਸਤੇ।